ਪ੍ਰਵਾਸੀਆਂ ਨੂੰ ਤੁਸੀਂ ਧੱਕੇ ਮਰਵਾ ਰਹੇ ਹੋ, ਉਹਨਾਂ ਦੇ ਵਰਖਲਾਫ ਤੁਸੀਂ ਕਿਉਂ ਨਹੀਂ ਬੋਲਦੇ? ਮੈਂ ਇੱਕ ਗੱਲ ਕਹਾਂਗਾ, ਜਿਸ ਵਿਅਕਤੀ ਨੇ ਉਸ ਕੁਕਰਮ ਕੀਤਾ ਹੈ, ਉਹ ਅਪਰਾਧ ਕੀਤਾ ਹੈ, ਉਹਨੂੰ ਜੇ ਫਾਂਸੀ ਵੀ ਹੋ ਜਾਵੇ ਉਹ ਥੋੜੀ ਹੈ। ਲੇਕਿਨ ਇਹ ਆਜ਼ਾਦ ਭਾਰਤ ਹੈ, ਇੱਥੇ ਪ੍ਰਵਾਸੀਆਂ ਦੇ ਨਾਲ ਖੜਨਾ ਹੀ ਧਰਮ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਮਜਲੂਮਾਂ ਦੇ ਨਾਲ ਖੜੇ ਆ। ਗੁਰੂ ਤੇਗ ਬਹਾਦਰ ਸਾਹਿਬ ਇਸ ਜਨੇਊ ਦੀ ਰੱਖਿਆ ਵਾਸਤੇ ਖੜੇ ਆ, ਇਹਨਾਂ ਮਾਲਾਂ ਵਾਸਤੇ ਹੀ ਖੜੇ ਆ। ਲੇਕਿਨ ਆਪ ਜੀ ਦਾ ਕੀ ਸਟੈਂਡ ਹੈ? ਤੁਸੀਂ ਉਹਨਾਂ ਹਿੰਦੂ ਪ੍ਰਵਾਸੀਆਂ ਨੂੰ ਭਜਾਉਣਾ ਚਾਹੁੰਦੇ ਹੋ? ਕਿਆ ਤੁਸੀਂ ਇਸ ਪੰਜਾਬ ਨੂੰ ਗੁਲਾਮ ਕਰਨਾ ਚਾਹੁੰਦੇ ਆ? ਅਸੀਂ ਸਾਨੂੰ ਤੁਹਾਡੀ ਗੁਲਾਮੀ ਪਸੰਦ ਨਹੀਂ। ਅਸੀਂ ਉਹਨਾਂ ਮੰਦਰਾਂ ਦੇ ਵਿੱਚ ਜਾ ਰਹੇ ਹਾਂ। ਮੈਂ ਇਹਨਾਂ ਪ੍ਰਵਾਸੀਆਂ ਦੇ ਨਾਲ ਖੜਾ ਹਾਂ। ਮੈਂ ਕਿਸੇ ਕਾਨੂੰਨ ਦੀ ਉਲੰਘਣਾ ਨਹੀਂ ਹੋਣ ਦਿੰਦਾ। ਮੈਂ ਹਿੰਦੁਸਤਾਨ ਦੇ ਸੰਵਿਧਾਨ ਨੂੰ ਮੰਨਦਾ ਹਾਂ। ਦੂਜੀ ਗੱਲ, ਇਹ ਹਿੰਦੂ ਗਰੀਬ ਲੋਕ ਸਾਡੇ ਉਹਨਾਂ ਪ੍ਰਵਾਸੀਆਂ ਦੇ ਤੁਸੀਂ ਢਿੱਡ ਤੇ ਲੱਤ ਮਾਰਦੇ ਹੋ, ਉਹਨਾਂ ਦੀ ਰੁਜ਼ਗਾਰ ਤੇ ਲੱਤ ਮਾਰਦੇ ਹੋ, ਤੁਹਾਡਾ ਇਹਨਾਂ ਬਾਰੇ ਕੀ ਸਟੈਂਡ ਹੈ? ਮੈਂ ਪੰਜਾਬ ਸਰਕਾਰ ਨੂੰ, ਮੈਂ ਹਰ ਉਸ ਹਿੰਦੂ ਭੈਣ ਭਾਈ ਨੂੰ, ਉਸ ਸਨਾਤਨੀ ਨੂੰ, ਉਸ ਰਾਮਚੰਦਰ ਭਗਵਾਨ ਦੇ ਮੰਨਣ ਵਾਲੇ ਨੂੰ ਬੇਨਤੀ ਕਰਦਾ, ਮੈਨੂੰ ਇਹ ਹਰਜਾਨਾ ਤਾਂ ਭੁਗਤਣਾ ਪਿਆ, ਮੈਂ ਰਾਮ ਮੰਦਰ 'ਚ ਲੰਗਰ ਲਾਇਆ, ਮੈਂ ਮੰਦਰਾਂ 'ਚ ਜਾਣਾ ਤਾਂ ਇਹ ਹਰਜਾਨਾ ਭੁਗਤਿਆ, ਮੈਂ ਭਗਵੇਂ ਪਾਉਣਾ ਤਾਂ ਇਹ ਹਰਜਾਨਾ ਭੁਗਤਿਆ ਤੇ ਮੈਂ ਭਗਵੇਂ ਦੇ ਵਿੱਚ ਹੀ ਮਰਾਂ, ਮੈਨੂੰ ਕੋਈ ਫਰਕ ਨਹੀਂ। ਲੇਕਿਨ ਤੁਸੀਂ ਅੱਜ ਉਹਨਾਂ ਦੇ ਪ੍ਰਤੀ ਨਫ਼ਰਤ ਦੇ ਜਿਹੜੇ ਬੋਲ ਉਗੇ ਨੇ, ਇਹਨੂੰ ਪੂਰੀ ਦੁਨੀਆ ਨੇ ਹੁਣ ਸੁਣ ਲਿਆ, ਕਿਉਂਕਿ ਅਸੀਂ ਟੇਢੇ ਢੰਗ ਦੇ ਨਾਲ ਪੰਜਾਬ ਨੂੰ ਤੁਹਾਡੇ ਗੁਲਾਮ ਨਹੀਂ ਹੋਣ ਦੇਣਾ। ਅੱਜ ਪੰਜਾਬ ਦੇ ਵਿੱਚ ਉਹ ਜਿਹੜੇ ਹਿੰਦੂ ਭੈਣ ਭਰਾ ਸਨਾਤਨੀ ਤੁਹਾਤੇ ਡਰਦੇ ਸੀ, ਹੁਣ ਉਹ ਡਰਨ ਵਾਲੇ ਨਹੀਂ ਰਹੇ। ਇਹ ਪ੍ਰਵਾਸੀ ਗਰੀਬਾਂ ਨਾਲ ਤੁਸੀਂ ਕਿਉਂ ਪੰਗਾ ਲੈਂਦੇ ਹੋ? ਇਹਨਾਂ ਤੇ ਤੁਹਾਡਾ ਕੀ ਵਿਗਾੜਿਆ? ਜਿਨ੍ਹਾਂ ਨੇ ਗੁਨਾਹ ਕੀਤਾ ਉਹਨਾਂ ਨੂੰ ਤੁਸੀਂ ਧੱਕੋ। ਜਿਹੜੇ ਪੰਜਾਬ ਤੇ ਬਾਹਰਲੀਆਂ ਸਟੇਟਾਂ ਵਿੱਚ ਸਿੱਖ ਵੱਸਦੇ ਨੇ, ਤੁਸੀਂ ਉਹਨਾਂ ਬਾਰੇ ਕੰਡੇ ਬੀਜਦੇ ਹੋ। ਜਿਹੜੇ ਪੰਜਾਬ ਤੋਂ ਬਾਹਰ ਵਪਾਰ ਕਰਦੇ ਨੇ, ਜਿਹੜੇ ਪੰਜਾਬ ਤੇ ਬਾਹਰ ਟਰਾਂਸਪੋਰਟ ਦਾ ਕੰਮ ਕਰਦੇ ਨੇ, ਇਹ ਲੋਕ ਜਿਹੜੇ ਪ੍ਰਵਾਸੀਆਂ ਨੂੰ ਧੱਕੇ ਮਾਰਦੇ ਆ, ਉਹਨਾਂ ਦੇ ਵਾਸਤੇ ਇੱਕ ਉਹ ਮੌਤ ਦਾ ਤਾਂਡਵ ਰਚ ਰਹੇ ਨੇ, ਕਿਤੇ ਉਹ ਅੱਗ ਸੰਸਾਰ ਵਿੱਚ ਨਾ ਲਾ ਦਿਓ ਜੋ ਨੇਪਾਲ 'ਚ ਹੋਈ ਹੈ। ਤੁਸੀਂ ਤਰਸ ਖਾਓ ਪੰਜਾਬ ਤੇ। ਤੁਸੀਂ ਪਹਿਲਾਂ ਵਾਲਾ ਕਾਲਾ ਦੌਰ ਲਿਆਉਣਾ ਚਾਹੁੰਦੇ ਨੇ। ਅੱਜ ਤੁਸੀਂ ਸੱਚ ਦੀ ਆਵਾਜ਼ ਨੂੰ ਦੱਬਣਾ ਚਾਹੁੰਦੇ ਨੇ, ਤੁਸੀਂ ਗਰੀਬ ਲੋਕਾਂ ਦੀਆਂ ਆਵਾਜ਼ਾਂ ਨੂੰ ਦੱਬਣਾ ਚਾਹੁੰਦੇ ਨੇ। ਪੰਜਾਬ ਦੁਬਾਰਾ ਅੱਤਵਾਦ ਦੀ ਅਸੀਂ ਬਲੀ ਨਹੀਂ ਚੜ੍ਹਨ ਦੇਣਾ। ਮੈਂ ਇਹ ਗੱਲ ਦਾਅਵੇ ਨਾਲ ਕਹਿਣਾ, ਤੁਸੀਂ ਉਹਨਾਂ ਲੋਕਾਂ ਨੂੰ ਖੁਸ਼ ਕਰਨਾ ਚਾਹੁੰਦੇ ਨੇ ਜਿਹੜੇ ਪੰਜਾਬ ਨੂੰ ਵੰਡਣਾ ਚਾਹੁੰਦੇ ਨੇ। ਕਿਆ